ਕਦੋਂ? 24 ਮਈ 2024 ਨੂੰ। ਫਸਟ ਡੇ ਫਸਟ ਸ਼ੋ ਕੌਣ ਦੇਖੇਗਾ? ਫਸਟ ਡੇ ਕੌਣ? ਚਲੋ, ਫਸਟ ਡੇ ਕੌਣ ਦੇਖੇਗਾ? So it's a family movie. So of course, in the house, Gurnambhullar, Maahi Sharma and Pranjal
ਜੋੜੀ ਤੇਰੀ ਮੇਰੀ ਮੱਖਣੀ ਮਲਾਈ ਆ।
ਤੁਸੀਂ ਟ੍ਰੇਲਰ ਦੇਖ ਲਿਆ ਸਾਰਿਆਂ ਨੇ? ਪਹਿਲੇ ਹੀ ਦੇਖ ਲਿਆ? ਇੱਕ ਵਾਰ ਸਾਡੇ ਨਾਲ ਵੀ ਦੇਖ ਲਓ।
ਦਿਖਾ ਦਿਓ ਜੀ।
ਦਿਖਾ ਦਿਓ, ਚਲੋ ਦਿਖਾ ਦਿਓ ਵੀ ਟ੍ਰੇਲਰ ਪਲੀਜ਼। ਓਕੇ ਜੀ, everybody in the house.
Good morning ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਆ ਗਏ ਜੀ ਗਰਾਊਂਡ 'ਚ। ਸਵੇਰੇ ਤਾਂ ਕਿਹੜਾ ਕਾ 8 ਵੱਜ ਗਏ। ਮੈਂ ਗਰਾਊਂਡ 'ਚ ਆ ਕੇ ਮਾੜੀ ਜਿੰਮ ਲਾ ਕੇ, ਜਿੱਥੇ ਅਸੀਂ ਰਹਿੰਦੇ ਆ ਉੱਥੇ ਜਿੰਮ ਦਾ ਤਾਂ ਲੈਂਦੇ ਆ 1500 ਰੁਪਈਆ, ਉਹ ਤਾਂ ਸਾਡੇ ਵੱਸ ਦੀ ਗੱਲ ਹੈ ਨਹੀਂ। ਇੱਥੇ ਆਉਣੇ ਆਗੇ ਪਿੰਡ, ਜਦੋਂ ਗੇੜਾ ਗੂੜਾ ਕੱਢਿਆ ਹੋਣਾ ਜਿੰਮ 'ਚ 10 ਮਿੰਟ। ਭਾਰ ਵਾਲਾ ਘਟਿਆ ਪਿਆ ਹੈਗਾ ਜਮਾਂ ਹੀ। ਜਿੰਮ ਲਾ ਲਈ 10 ਮਿੰਟ ਤੇ ਹੁਣ ਚੱਲੀਏ, ਕੰਮ ਤੇ ਵੀ ਜਾਣਾਗਾ ਤੇ ਵਰਦੀ ਵੀ ਪ੍ਰੈਸ ਕਰਨੀ ਆ। ਦੇਖਦੇ ਆ ਹੁਣ ਲਗਾਤਾਰ ਜੇ 15 ਦਿਨ ਘਰੇ ਆ ਗਿਆ, ਫੇਰ ਤਾਂ ਵੇਟ ਵੂਟ ਵੱਧ ਜੂਗਾ, ਫੇਰ ਤਾਂ ਭਾਰ ਵਧਾ ਲਾਂਗੇ। ਜੇ ਉੱਥੇ ਹੀ ਰਹੀ ਗਏ ਫੇਰ ਤਾਂ ਇਦੋਂ ਹੋਰ ਪਤਲੇ ਹੋਵਾਂਗੇ, ਵਾਧੇ ਬੁੱਧੇ ਤਾਂ ਨਹੀਂ ਮੈਨੂੰ ਲੱਗਦਾ। ਚੱਲੀਏ ਜੀ ਕੰਮ ਤੇ। ਅੱਜ ਤਾਂ ਐਤਵਾਰ ਆ, ਬੱਸ 'ਚ ਭੀੜ ਵੀ ਨਹੀਂ ਹੋਣੀ। ਤੇ ਵਰਦੀ ਪ੍ਰੈਸ ਕਰਕੇ ਮੈਂ ਨਾਲ ਚੱਕ ਲਈ ਕਿੱਟ 'ਚ ਹੀ, ਪਰ ਮੈਂ 90% ਮੇਰੇ ਚਾਂਸ ਹੈਗੇ ਵੀ ਘਰੇ ਹੀ ਮੁੜ ਕੇ ਆਵਾਂ। ਜੇ ਹਰਪਾਲ ਬਾਹਲਾ ਕਰਨ ਲੱਗੇ ਤਾਂ ਰਹਿ ਪਾਂਗੇ, ਕਿਉਂਕਿ ਡੀਕੇ ਤਾਂ ਹੈ ਨਹੀਂ ਉੱਥੇ, ਕੀ ਫਾਇਦਾ ਐਵੇਂ ਭੁੱਖੇ ਮਰਨ ਦਾ, ਨਾਲੇ ਗਰਮੀ ਮਰਨ ਦਾ। ਪਰ ਡੀਕੇ ਨਾਲ ਮੇਰੀ ਗੱਲ ਹੋ ਗਈ, ਕਹਿੰਦਾ ਮੈਂ 23 ਤਰੀਕ ਨੂੰ ਆ ਜਾਊਂਗਾ। ਮੈਂ ਕਿਹਾ ਤੂੰ ਆ ਜਾ, ਕਮਰਾ ਆਪਾਂ ਏਸੀ ਵਾਲਾ ਲੈ ਲਾਂਗੇ, ਪਰ ਤੂੰ ਆ ਜਾ ਕਰਾਂ। ਕੋਈ ਸਟੋਰ ਨਹੀਂ ਬਈ ਅਜੇ ਖੁੱਲਿਆ, ਸਾਰੇ ਬੰਦ ਪਏ ਆ। ਅੱਜ ਮੈਂ ਉਹ ਟਾਈਮ ਆਇਆਗਾ ਜਦੋਂ ਮੈਂ ਤੇ ਹਰਪਾਲ ਨੇ ਰੀਲਾਂ ਬਣਾਉਣੀਆਂ ਸਟਾਰਟ ਕੀਤੀਆਂ ਸੀ, ਸ਼ੁਰੂ ਕੀਤੀਆਂ ਸੀਗੀਆਂ। ਹਰਪਾਲ ਵੀ ਪਹਿਲਾਂ ਆਉਂਦਾ ਹੁੰਦਾ ਸੀਗਾ ਇੱਥੇ ਕੰਮ ਤੇ, ਤੇ ਮੈਂ ਵੀ ਪਹਿਲਾਂ ਆ ਜਾਂਦਾ ਹੁੰਦਾ ਸੀ ਬੱਸ ਤੇ। ਅੱਜ ਉਹ ਟਾਈਮ ਆਏ ਆ, ਸਾਰੇ ਸਟੋਰ ਬੰਦ ਪਏ ਆ ਅਜੇ। ਇਹ ਆ ਕਹਿੰਦੇ 1:25 ਟਾਈਮ ਹੋ ਗਿਆ ਤੇਰਾ? ਹਾਂ। ਕਿਵੇਂ ਲੰਘੀ ਫਿਰ ਘਰੇ ਰਾਤ, ਵਧੀਆ?
ਲੰਘ ਗਈ ਬਸ।
ਹੈਂ? ਕੀ ਹੋ ਗਿਆ ਫੋਨ ਨੂੰ? ਚੱਲ ਬਸ, ਇਹ ਤਾਂ ਸਕਰੀਨ ਮੰਗਦਾ ਨਾ, ਮੰਗਦਾ ਤਾਂ ਬਹੁਤ ਕੁਝ ਹੈ।
ਮੰਗਦਾ ਤਾਂ ਨਵਾਂ ਹੀ ਆ ਹੁਣ। ਮੇਰਾ ਹੱਥ ਵੀ ਬਾਥਰੂਮ ਚੱਲ
ਹੁਣ ਮੋਟਰਸਾਈਕਲ ਤੇ। ਅੱਛਾ, ਤੂੰ ਹੁਣ ਮੂਤਣ ਜਾਏਗਾ, ਗੱਲਾਂ ਇਹ ਹੋ ਗਈਆਂ ਹੈਂ।
ਅੱਜ ਕਹਿੰਦੇ ਬਾਈ Outlet 'ਚ ਕੋਈ ਸਿੰਗਰ ਆ ਰਿਹਾ ਤੇ ਸਿੰਗਰ ਵੀ ਪੂਰਾ ਚੰਗਾ ਗਾ, ਪੰਜਾਬੀ ਗਾਇਕ ਆ। ਦਿਖਾਵਾਂਗੇ ਤੁਹਾਨੂੰ 5 ਵਜੇ, 5 5:30 ਵਜੇ ਆਊ। ਸ਼ੂਜ਼ ਦੇ ਸਟੋਰ ਦੇ ਸਾਹਮਣੇ ਆ ਰਿਹਾ ਗਾ। ਪੂਰੀ ਸੈਟਿੰਗ ਤਿਆਰੀ ਵਾਰੀ ਕਰੀ ਜਾਂਦੇ ਹੈਗੇ। ਗੱਲਬਾਤ ਕਹਿੰਦੇ ਟਿਕਾਣੇ ਲੱਗਣੀ ਅੱਜ। ਇਧਰੋਂ ਗੱਡੀਆਂ ਇੱਧਰ ਨਹੀਂ ਜਾ ਸਕਦੀਆਂ ਤੇ ਉਧਰੋਂ ਗੱਡੀਆਂ ਇੱਧਰ ਨਹੀਂ ਆ ਸਕਦੀਆਂ। 3 ਵੱਜ ਗਏ ਤੇ 5 5:30 ਦੇ ਟਾਈਮ ਤੇ ਆ ਜਾਣਾਗਾ ਸਿੰਗਰ ਹੈ।
ਕਦੋਂ? 24 ਮਈ 2024 ਨੂੰ। ਫਸਟ ਡੇ ਫਸਟ ਸ਼ੋ ਕੌਣ ਦੇਖੇਗਾ? ਫਸਟ ਡੇ ਕੌਣ? ਚਲੋ, ਫਸਟ ਡੇ ਕੌਣ ਦੇਖੇਗਾ? So it's a family movie. Of course, in the house, Gurnambhullar, Maahi Sharma and Pranjal
ਜੋੜੀ ਤੇਰੀ ਮੇਰੀ ਮੱਖਣੀ ਮਲਾਈ ਆ।
ਕੀ ਹਾਲ ਚਾਲ ਹੈ ਜੀ? ਮੰਨਿਆ ਗਰਮੀ ਬਹੁਤ ਆ, ਪਰ ਬਠਿੰਡੇ ਵਾਲਿਆਂ ਦਾ ਜੋਸ਼ ਤਾਂ ਸਾਰਾ ਪੰਜਾਬ ਮੰਨਦਾ। ਕਿ ਜ਼ੋਰਦਾਰ ਤਾੜੀ ਮਾਰ ਕੇ ਦੱਸੋ। ਸੋ ਸਾਡੀ ਫਿਲਮ ਆ ਰਹੀ ਹੈ 24 ਮਈ ਨੂੰ, ਰੋਜ਼ ਰੋਜ਼ੀ ਤੇ ਗੁਲਾਬ। ਤੁਸੀਂ ਸਾਰੇ ਜਣੇ ਆਪਦਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਦੇਖਣ ਜਾਓ। ਬਹੁਤ ਬਹੁਤ thanks. ਵੂਪਰ ਲਾਂਚ ਹੋ ਰਿਹਾ ਸਾਡੇ ਫਾਜ਼ਿਲਕਾ ਦੇ ਮੁੰਡੇ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਭਾਈ। ਤੇ ਜ਼ਰੂਰ 24 ਮਈ ਨੂੰ ਇਹਨਾਂ ਦਾ ਇਹ ਲਾਂਚ ਹੋ ਰਿਹਾ ਤੇ 24 ਮਈ ਨੂੰ ਸਾਡੀ ਫਿਲਮ ਹੈ। ਸੋ ਦੋਨੋਂ ਚੀਜ਼ਾਂ ਨੂੰ ਤੁਸੀਂ ਦੱਬ ਕੇ ਸਪੋਰਟ ਕਰਿਓ ਤੇ ਕਾਲ।
पहले तो राम राम सभी को। Thank you so much, आप लोग यहाँ पे आए। राम राम सभी को। चलो ठीक है, थोड़ा सा जोश दिखा। So thank you so much, आप लोग यहाँ पे आए। बहुत शॉर्ट नोटिस पे था एंड स्टिल आप लोग यहाँ पहुँचे, बहुत बहुत शुक्रिया। 24 मई को हमारी फिल्म आ रही है रोज रोजी ते गुलाब। ट्रेलर आप लोगों ने देखा ही होगा, उम्मीद करती हूँ पसंद आया होगा। एंड प्लीज़ 24 को सारे जने हमारी फिल्म देखने ज़रूर जाना, आपको बहुत अच्छी लगेगी। मेरी टूटी फूटी पंजाबी और <laughs> बहुत अच्छा लगेगा देख के, तो ज़रूर जाना। माही।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਸਾਡੀ ਫਿਲਮ ਆ ਰਹੀ ਹੈ, ਉਹੀ ਸੇਮ ਗੱਲ ਮੈਂ ਕਹੂੰਗੀ, ਤੁਸੀਂ ਜਾ ਕੇ ਜ਼ਰੂਰ ਦੇਖ ਕੇ ਆਇਓ। ਪਹਿਲੇ ਦਿਨ ਨਹੀਂ, ਦੂਜੇ ਦਿਨ ਨਹੀਂ, ਤੀਜੇ ਦਿਨ ਜ਼ਰੂਰ ਦੇਖ ਕੇ ਆਇਓ। ਜ਼ਰੂਰੀ ਨਹੀਂ ਕਿ 24 ਨੂੰ ਗੇਮਾਂ ਲਾਂਚ ਹੋਣੀਆਂ ਤਾਂ ਗੇਮਾਂ ਹੀ ਦੇਖਣੀਆਂ, ਠੀਕ ਹੈ, ਫਿਲਮ ਵੀ ਦੇਖਣੀ ਹੈ। ਤੇ ਤੁਸੀਂ ਟ੍ਰੇਲਰ ਦੇਖ ਲਿਆ ਸਾਰਿਆਂ ਨੇ? ਪਹਿਲਾਂ ਹੀ ਦੇਖ ਲਿਆ? ਇੱਕ ਵਾਰ ਸਾਡੇ ਨਾਲ ਵੀ ਦੇਖ ਲਓ। ਦਿਖਾ ਦਿਓ, ਚਲੋ ਦਿਖਾ ਦਿਓ ਵੀ ਟ੍ਰੇਲਰ ਪਲੀਜ਼।
ਓਕੇ ਜੀ, ਐਵਰੀਬਾਡੀ ਇਨ the house, ਸਾਰੇ welcome.
ਤੈਨੂੰ।
ਸਾਰੇ ਪਿੰਡ 'ਚ ਤੂੰ ਹੀ ਆ ਜਿਹਨੂੰ ਮੇਰੇ ਵਿਆਹ ਦਾ ਬੜਾ ਫਿਕਰ ਆ।
ਮੈਨੂੰ ਤੇਰੇ ਵਿਆਹ ਦਾ ਟੱਟੂ ਫਿਕਰ, ਮੈਨੂੰ ਤਾਂ ਆਪਣਾ ਭਾੜਾ।
ਮਾਸਟਰ ਕਹਿੰਦਾ, ਕੋਈ ਵੱਡਾ ਟਾਰਗੇਟ ਪਾਉਣ ਵਾਸਤੇ ਛੋਟੇ ਛੋਟੇ ਟਾਰਗੇਟ ਸੈੱਟ ਕਰੋ। ਹੁਣ ਮੈਂ ਵਿਆਹ ਦਾ ਟਾਰਗੇਟ ਕਿਵੇਂ ਸੈੱਟ ਕਰ ਲਾਂ? ਪਹਿਲਾਂ ਪੈਸੇ ਮੁੱਕਣ, ਕੁੜੀ ਹੈ ਨਹੀਂ ਆਪਣੇ ਕੋਲ, ਕੁੜੀ ਕਿਹੜੀ ਹੋਣੀ ਚਾਹੀਦੀ ਆ?
ਕਰ ਦੇਣਾ ਨਵੀਂ। ਕੁੜੀ ਦਾ ਕੀ ਨਾਮ ਹੈ ਜੀ?
ਕੰਮ ਤੋਂ ਹੋ ਗਏ ਜੀ ਵਿਹਲੇ, ਪਰ ਜਾਣਾ ਅੱਜ ਘਰੇ ਸੀਗਾ, ਪਤਾ ਨਹੀਂ ਕੀ ਲੱਲਾ ਭੱਬਾ ਜਿਹਾ ਹੋ ਗਿਆ। ਉਧਰੋਂ ਤਾਂ Gurnambhullar ਆਇਆ ਸੀ, ਉਹਦੀ ਵੀਡੀਓ ਬਣਾਉਂਦਾ ਫਿਰਦਾ ਰਿਹਾ। ਤੇ ਫਿਰ ਅੱਜ ਸਟੋਰ ਤੋਂ ਵਿਹਲਾ ਹੋਇਆ 9:30। 9:30 ਵਿਹਲਾ ਹੋ ਕੇ ਹਰਪਾਲ ਘਰੇ ਚਾਬੀਆਂ ਭੁੱਲਿਆ ਆ। ਉਹ ਚਾਬੀਆਂ ਚੱਕਣ ਗਿਆ ਹੋਇਆ ਕਮਰੇ ਦੀਆਂ, ਤੇ ਮੈਨੂੰ ਇੱਥੇ ਬੈਠੇ ਨੂੰ ਹੁਣ ਵੱਜ ਗਏ 10। ਆਹ ਇੱਕ ਲੰਡੂ ਜਿਹਾ ਕੱਦੂ ਖਰੀਦਿਆ ਗਾ ਤੇ ਉਹਨੂੰ ਉਡੀਕੀ ਜਾਂਦਾ ਹਜੇ। ਮੇਰੇ ਫੋਨ ਦਾ ਚਾਰਜਰ ਵੀ ਹੈ ਨਹੀਂ, ਉਹ ਵੀ ਅੱਜ ਘਰੇ ਰਹਿ ਗਿਆ। ਫੋਨ ਵੀ 20% ਆ, ਨਾ ਬਲੌਗ ਐਡਿਟ ਹੋਵੇ ਨਾ ਸੇਵ ਹੋਵੇ। ਦੇਖਦੇ ਆ, ਕੰਮ ਉਲਝਿਆ ਜਿਹਾ ਪਿਆ ਅੱਜ ਤਾਂ। ਆ ਜਾ, ਆ ਜਾ, ਆ ਬੈਠਾਂਗਾ। ਟਾਈਮ ਨਹੀਂ ਮੁੜਿਆ ਆ ਨਾ, ਤੇਰਾ ਫੋਨ ਚੱਲਦਾ। ਚੱਲੀਏ? ਚਲੋ ਸਰ। ਕੱਦੂ ਸਾਡਾ ਵਿਚਾਰਾ ਅੱਜ ਪਿਆ ਹੀ ਰਹਿ ਜਾਊਗਾ, ਕਿਉਂਕਿ ਹਰਪਾਲ ਘਰੋਂ ਰੋਟੀਆਂ ਲੈ ਕੇ ਆਇਆ ਸੀ, ਤਾਂ ਹੀ ਲੇਟ ਹੋ ਗਿਆ ਇਹ। ਇੱਕ ਇਹਦੇ ਕੋਲ ਫੋਨ ਹੈ ਨਹੀਂ ਸੀਗਾ, ਤੇ ਇਹਨੂੰ ਚੱਲ ਕੱਲ੍ਹ ਨੂੰ ਦੇਖਾਂਗੇ ਇਹਦੇ ਨਾਲ ਦੋ ਹੱਥ। ਅੱਜ ਅਸੀਂ ਬੜੀ ਜਲਦੀ ਰੋਟੀਆਂ ਖਾ ਲਈਆਂ ਬਾਈ, ਕਿਉਂਕਿ ਘਰੋਂ ਆਈਆਂ ਸੀਗੀਆਂ, ਨਹੀਂ ਤਾਂ ਅਸੀਂ ਤਾਂ ਅੱਧੀ ਰਾਤ ਕਰਨੀ ਹੁੰਦੀ ਆ। ਤੇ ਫਿਰ ਤੁਹਾਨੂੰ ਪਤਾ ਹੈਗਾ, ਜਦੋਂ ਇੰਨੀ ਸੁਨੇਹਾ ਰੋਟੀਆਂ ਖਾਧੀਆਂ ਜਾਣ, ਇਹ ਕਮਰਾ ਇਹੋ ਜਿਹਾ ਹੈਗਾ, ਊਂ ਨੀਂਦ ਨਹੀਂ ਆਉਂਦੀ। ਤੇ ਜਿੰਨਾ ਟਾਈਮ ਨੀਂਦ ਆ ਨਾ, ਕਹਿ ਟੂਲੇ ਆਉਣ ਲੱਗ ਜਾਂਦੇ ਆ, ਫੇਰ ਨੀਂਦ ਆਉਂਦੀ ਆ, ਕਿਉਂਕਿ ਗਰਮੀ ਇੰਨੀ ਹੈ ਕਿ ਨੀਂਦ ਕਿਵੇਂ ਆ ਜੂਗੀ। ਤੇ ਹੁਣ ਮੈਂ ਤੇ ਹਰਪਾਲ ਚੱਲੀਏ ਫਿਰ। ਬੰਨ੍ਹ ਲਈ ਪੱਗ, ਛੱਡ ਲੈ ਟੁਰਲਾ, ਕੋਈ ਥੋੜਾ ਹਲਕਾ ਪਰਨਾ ਬੰਨ੍ਹ ਲਾ ਕੋਈ।
ਮੈਂ ਪੱਗ ਲਾਈ ਉਹ ਪੱਗ ਲਾਈ ਨਹੀਂ।
ਅੱਧੀ ਰਾਤ ਨੂੰ ਹੁਣ ਤੈਨੂੰ ਕਿਹਨੇ ਦੇਖਣਾਗਾ? ਪਰ ਲਾ ਕੇ ਕੋਈ ਹੋਰ ਹਲਕਾ ਪਰਨਾ ਬੰਨ੍ਹ ਲਾ, ਮੈਂ ਕਿਹਾ ਸਵੇਰ ਦੀ ਬੰਨੀ ਹੋਊ।
ਚਲ ਹੁਣ ਸਹੀ ਆ।
ਚੱਲ ਫਿਰ ਚੱਲ ਕੇ ਚੰਗਾ। ਆਦੇਸ਼ ਕੋਲੇ ਗੇੜੇ ਗੂੜੇ ਦੇ ਆਏ ਜੀ, ਤੇ ਟਾਈਮ ਹੋ ਗਿਆ 11:30, ਤੇ ਹੁਣ ਲੱਗਿਆ ਸੌਣ। ਵੀਡੀਓ ਐਡਿਟ ਦੇਖਦਾ ਜੇ ਹੋਊਗੀ ਤਾਂ। ਫੋਨ ਬਸ 15% ਰਹਿ ਗਿਆ, ਤੜਕੇ ਤੱਕ ਪਤਾ ਨਹੀਂ ਰਹੂ ਚੱਲਦਾ ਕਿ ਨਹੀਂ, ਮੈਨੂੰ ਲੱਗਦਾ ਬੰਦ ਹੀ ਹੋ ਜੂ। ਪਰ ਵੀਡੀਓ ਐਡਿਟ ਕਰਨ ਲੱਗਾ, ਸੇਵ ਤਾਂ ਹੋਣੀ ਨਹੀਂ, ਬੰਦ ਹੀ ਹੋਊਗਾ। ਤੇ ਹਰਪਾਲ ਦੇਖ ਲਓ, ਓਏ ਐਂ ਪਿਆ, ਇਧਰ ਨੂੰ ਸਿੱਧਾ ਹੋ ਕੇ ਤਾਂ ਪੈ ਜਾ। ਬਸ ਸੌਂ ਗਿਆ। ਇਹ ਦੇਖਾਂਗੇ, ਜੇ ਬਾਹਲੀ ਗਰਮੀ ਲੱਗਣ ਲੱਗੀ ਤਾਂ ਇੱਕ ਬੈੱਡ ਉਹ ਬਾਹਰ ਪਿਆਗਾ, ਤੇ ਜਾ ਕੇ ਰਾਤ ਨੂੰ ਉਹਦੇ ਤੇ ਲੇਟ ਜਾਂਗੇ। ਠੀਕ ਹੈ ਜੀ, ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੁੱਡ ਨਾਈਟ ਬਾਈ ਹਰਪਾਲ, ਗੁੱਡ ਨਾਈਟ।